ਕਿਸਾਨ ਭਰਾਵੋ, ਖੇਤ ਖਾਲੀ ਹੈਗੇ ਆ ਤੇ ਮੂੰਗੀ ਤੁਹਾਡੇ ਖੇਤਾਂ ਦੇ ਵਿੱਚ ਫਸਲ ਲੱਗੀ ਹੋਈ ਹੈ। ਮੱਕੀ ਦੇ ਇੱਕ ਅਲੱਗ ਵੀਡੀਓ ਬਣਾਵਾਂਗੇ, ਇਹ ਮੂੰਗੀ ਦੇ ਨਾਲ ਜੁੜੀ ਹੋਈ ਵੀਡੀਓ ਆ। ਜਿਹੜੇ ਵੀਰਾਂ ਦੀ ਅੱਜ ਇਸ ਵੀਡੀਓ ਪੈਣ ਤੋਂ ਪੰਦਰਾਂ ਦਿਨ ਪਹਿਲਾਂ ਮੂੰਗੀ ਬੀਜੀ ਹੋਈ ਹੈ ਜਾਂ ਆਲੂ ਵਾਲੇ ਵੱਢ ਦੇ ਵਿੱਚ ਮੂੰਗੀ ਨੂੰ ਫਲ ਆਉਣਾ ਸ਼ੁਰੂ ਹੋਇਆ ਹੋਇਆ, ਤਾਂ ਮੌਸਮ ਥੋੜ੍ਹਾ ਜਿਹਾ ਲੋੜੋਂ ਵੱਧ ਠੰਡਾ ਚੱਲ ਰਿਹਾ ਹੈਗਾ। ਇਹਨਾਂ ਦਿਨਾਂ ਦੇ ਵਿੱਚ ਤਾਂ ਬਿਆਲੀ ਪੰਤਾਲੀ ਡਿਗਰੀ ਤੱਕ ਤਾਪਮਾਨ ਚਲਾ ਜਾਂਦਾ, ਕਈ ਵਾਰੀ ਖੁਸ਼ਕੀ ਬਹੁਤ ਜ਼ਿਆਦਾ ਹੁੰਦੀ ਹੈ, ਗਰਮ ਹਵਾਵਾਂ ਦਾ ਵਹਿਣ ਵੀ ਹੁੰਦਾ। ਐਸੇ ਤਾਪਮਾਨ ਚੱਲ ਰਿਹਾ ਹੈਗਾ ਤੀਹ ਤੋਂ ਪੈਂਤੀ ਦੇ ਵਿੱਚ ਤੇ ਮੌਸਮ ਠੰਡਾ ਚੱਲ ਰਿਹਾ ਹੈਗਾ। ਇਹਨਾਂ ਦਿਨਾਂ ਦੇ ਵਿੱਚ ਮੂੰਗੀ ਹੈ ਜਿਹੜੀ ਉਹ ਪਾਣੀ ਵੀ ਨਹੀਂ ਡਿਮਾਂਡ ਕਰ ਰਹੀ ਤੇ ਤੁਸੀਂ ਨਦੀਨ ਵਗੈਰਾ ਕੰਟਰੋਲ ਕਰ ਲਓ। ਪਰ ਜਦੋਂ ਹੀ ਖੇਤ ਖਾਲੀ ਹੁੰਦੇ ਹੈਗੇ ਆ ਤਾਂ ਮੂੰਗੀ ਦੀ ਫਸਲ ਦੇ ਵਿੱਚ ਤਿੰਨ ਤਰ੍ਹਾਂ ਦੇ ਪੈਸਟ ਆਉਂਦੇ ਹੈਗੇ ਆ। ਵੈਸੇ ਤਾਂ ਇਹਦਾ ਕੀੜੇ ਮਕੌੜੇ ਦਾ ਨੁਕਸਾਨ ਨਹੀਂ ਕਰ ਸਕਦੇ, ਪਰ ਇਹ ਇੱਕ ਰਸ ਚੂਸਕ ਕੀੜਿਆਂ ਦਾ ਸ਼ਿਕਾਰ ਹੋ ਜਾਂਦੀ ਹੈ, ਚਿੱਟੀ ਮੱਖੀ ਦਾ ਹੋ ਸਕਦੀ ਹੈ, ਹਰੇ ਤੇਲੇ ਦਾ ਸ਼ਿਕਾਰ ਹੋ ਸਕਦੀ ਹੈ, ਥੋੜ੍ਹੀ ਬਹੁਤ ਸੁੰਡੀ ਵੀ ਦਿਖਾਈ ਦੇ ਸਕਦੀ ਹੈ। ਕਿਉਂਕਿ ਜਦੋਂ ਖੇਤ ਖਾਲੀ ਹੁੰਦੇ ਆ ਤਾਂ ਉਹਨਾਂ ਫਸਲਾਂ ਦੇ ਕੀਟ ਜਿਹੜੇ ਮਾਸਾਹਾਰੀ ਨਹੀਂ, ਜਿਹੜੇ ਸ਼ਾਕਾਹਾਰੀ ਕੀਟ ਹੈਗੇ ਆ, ਉਹ ਇਹ 'ਤੇ ਆ ਜਾਂਦੇ ਹੈਗੇ। ਕੋਈ ਬੱਗ ਆ ਸਕਦੀ ਹੈ, ਕੋਈ ਆਮ ਮੱਛਰ ਆ ਸਕਦਾ ਹੈਗਾ, ਕਿਉਂਕਿ ਹਰੇਪਣ ਵਾਲੀ ਫਸਲ ਸਿਰਫ ਇਹੀ ਅਗਰ ਤੁਹਾਡੇ ਖੇਤਾਂ ਦੇ ਵਿੱਚ ਖੜੀ ਹੈਗੀ ਆ, ਤੁਹਾਨੂੰ ਸਮਾਂ ਵਿਚਾਰ ਲੈਣਾ ਚਾਹੀਦਾ ਹੈਗਾ। ਉਗਰੀ ਹੋਈ ਮੂੰਗੀ ਤੇ ਪੰਦਰਾਂ ਦਿਨ ਤੋਂ ਲੈ ਕੇ ਪੈਂਤੀ ਦਿਨ ਦੇ ਵਿੱਚ ਇਹ ਪੈਸਟ ਜ਼ਿਆਦਾ ਅਟੈਕ ਕਰਦੇ ਹੈਗੇ। ਮੂੰਗੀ ਦੇ ਆਪਣੇ ਕਰੈਕਟਰ ਦੇ ਮੁਤਾਬਕ ਵੀ ਥੋੜ੍ਹਾ ਜਿਹਾ ਰੰਗ ਉਹਦਾ ਹਰਾ ਹੀ ਰਹਿੰਦਾ ਹੈਗਾ ਤੇ ਹਰੇ ਰੰਗ ਨੂੰ ਇਹ ਬੜੇ ਅਟਰੈਕਟ ਹੁੰਦੇ ਹੈਗੇ ਆ। ਤਾਂ ਇਹਨਾਂ ਦੋਨਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਆ। ਮੂੰਗੀ ਖਾਣ ਵਾਲੀ ਫਸਲ ਆ, ਘੱਟ ਸਮੇਂ ਦੀ ਫਸਲ ਆ ਤੇ ਆਪਾਂ ਨੂੰ ਇਸ 'ਤੇ ਕੋਈ ਵੀ ਪੈਸਟੀਸਾਈਡ ਰੈੱਡ ਲੈਵਲ ਨਹੀਂ ਕਰਨੀ ਚਾਹੀਦੀ। ਲਾਲ ਰੰਗ ਦੀ ਤ੍ਰਿਕੋਣ ਵਾਲੀ ਤੇ ਸਪਰੇਅ ਜਮ੍ਹਾਂ ਨਹੀਂ ਕਰਨੀ ਚਾਹੀਦੀ। ਤਿਲ ਚੇਪੇ ਕੰਟਰੋਲ ਨੂੰ ਕਰਨ ਦੇ ਲਈ, ਮੱਛਰ ਨੂੰ ਕੰਟਰੋਲ ਕਰਨ ਦੇ ਲਈ ਤੁਸੀਂ ਕਨਫੀਡੋਰ ਯੂਜ਼ ਕਰ ਸਕਦੇ ਹੋ, ਅਮੀਡਾ ਕਲੋਰਪਿਡ ਸਤਾਰਾਂ ਪੁਆਇੰਟ ਅੱਠ ਯੂਜ਼ ਕਰ ਸਕਦੇ ਹੈਗੇ। ਉਹਦੀ ਵੈਸੇ ਤਾਂ ਡੋਜ਼ ਪੱਚੀ ਤੋਂ ਚਾਲੀ ਐਮ ਐਲ ਤੱਕ ਪ੍ਰਤੀ ਸੌ ਲੀਟਰ ਪਾਣੀ ਸਪਰੇਅ ਹੁੰਦੀ ਹੈ, ਬਟ ਤੁਸੀਂ ਉਸ ਨੂੰ ਸੱਠ ਐਮ ਐਲ ਤੱਕ ਵੀ ਸਵਾ ਸੌ ਲੀਟਰ ਪਾਣੀ ਵਿੱਚ ਪਾ ਕੇ ਯੂਜ਼ ਕਰ ਸਕਦੇ ਹੈਗੇ ਹੋ। ਸੁੰਡੀ ਦੇ ਕੰਟਰ ਲੰਮੇ ਕੰਟਰੋਲ ਦੇ ਲਈ ਤੁਸੀਂ ਗ੍ਰੀਨ ਟ੍ਰਾਇੰਗਲ ਜਾਂ ਤਾਂ ਡੈਲੀਗੇਟ ਤੇ ਜਾਂ ਉਹਦੇ ਵਾਸਤੇ ਤੁਸੀਂ ਕੋਰਾਜਨ ਯੂਜ਼ ਕਰ ਸਕਦੇ ਹੋ ਸੱਠ ਐਮ ਐਲ ਤੱਕ। ਡੈਲੀਗੇਟ ਹੈ ਜਿਹੜੀ ਉਹ ਨੱਬੇ ਐਮ ਐਲ ਤੱਕ ਯੂਜ਼ ਕਰ ਸਕਦੇ ਹੋ। ਇਸੇ ਹੀ ਸਪਰੇਅ ਦੇ ਨਾਲ ਤੁਹਾਡੀ ਥ੍ਰਿਪਸ ਵੀ ਕੰਟਰੋਲ ਹੋ ਜੂਗੀ। ਮੂੰਗੀ ਦੇ ਉੱਤੇ ਇਹਨਾਂ ਨੂੰ ਕੰਟਰੋਲ ਕਰਨਾ ਜ਼ਰੂਰੀ ਕਿਉਂ ਆ? ਕਿਉਂਕਿ ਮੂੰਗੀ ਦੇ ਉੱਤੇ ਜਿਹੜਾ ਵਾਇਰਸ ਆਉਂਦਾ ਹੈਗਾ ਪੀਲੇ ਰੁਤਬੇ ਦਾ, ਮਸੈਕ ਵਾਇਰਸ ਆਉਂਦਾ ਹੈਗਾ, ਉਸ ਨੂੰ ਵਧਾਉਣ ਦੇ ਵਿੱਚ ਇਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਹੁੰਦਾ। ਜੇ ਕੇਰਾਂ ਵਾਇਰਸ ਆ ਗਿਆ, ਨਾ ਤਾਂ ਬੂਟਿਆਂ ਨੇ ਚੰਗੇ ਤਰੀਕੇ ਨਾਲ ਫਲ ਲੈਣਾ ਹੈਗਾ, ਨਾ ਹੀ ਪਕਾ ਲੈਣਾ ਹੈਗਾ। ਇਹ ਗੱਲ ਲਿਖ ਕੇ ਰੱਖ ਲਿਓ। ਜਿਹੜੇ ਵੀਰ ਮਈ ਦੇ ਪਹਿਲੇ ਹਫ਼ਤੇ ਵੀ ਮੂੰਗੀ ਬੀਜੀ ਜਾਂਦੇ ਹੈਗੇ ਜਾਂ ਅਪ੍ਰੈਲ ਦੇ ਆਖਰੀ ਹਫ਼ਤੇ ਦੇ ਵਿੱਚ ਮੂੰਗੀ ਬਿਜਾਈ ਕੀਤੀ ਹੈਗੀ ਆ, ਤੁਹਾਡੀ ਮੂੰਗੀ ਹਰੀ ਖਾਦ ਦੇ ਲਈ ਤਾਂ ਪਾਸ ਹੋ ਚੁੱਕੀ ਹੈਗੀ ਆ, ਕੋਈ ਦੋ ਰਾਇਆਂ ਨਹੀਂ ਹੈਗੀਆਂ। ਕਿਸੇ ਨੇ ਅੱਠ ਕਿਲੋ ਬੀ ਪਾਇਆ ਤਵੇ ਵਾਲੀ ਮਸ਼ੀਨ ਨਾਲ, ਕਿਸੇ ਨੇ ਪੰਦਰਾਂ ਕਿਲੋ ਬੀ ਬੀ ਪਾਇਆ ਕਣਕ ਵਾਲੀ ਮਸ਼ੀਨ ਦੇ ਨਾਲ ਬਿਜਾਈ ਕੀਤੀ ਹੈਗੀ ਆ। ਅਗਰ ਮੂੰਗੀ ਉੱਗ ਰਹੀ ਹੈਗੀ ਆ ਤਾਂ ਹਰੀ ਖਾਦ ਲਈ ਉਹ ਬਿਲਕੁਲ ਓਕੇ ਰਿਪੋਰਟ ਆ।
ਸਮੱਸਿਆ ਹੈਗੀ ਹੈ ਵੱਢਣ ਦੀ। ਆਪਾਂ ਜਿਹੜੇ ਇੱਕ ਕਮਾਨ ਦੇ ਵਿੱਚੋਂ ਇੱਕ ਤੀਰ ਛੱਡ ਕੇ ਦੋ ਨਿਸ਼ਾਨੇ ਲਾਉਣ ਨੂੰ ਫਿਰਦੇ ਹੈਗੇ ਆ, ਉਹ ਥੋੜ੍ਹਾ ਜਿਹਾ ਕੰਮ ਔਖਾ ਹੈਗਾ। ਉਹਦੇ ਵਿੱਚ ਕੀ ਹੈ ਕਿ ਜੁਲਾਈ ਦੇ ਮਹੀਨੇ ਵਿੱਚ ਜੇ ਤਾਂ ਖੁਸ਼ਕੀ ਰਹਿ ਗਈ, ਤੁਹਾਨੂੰ ਵੱਢਣ ਦਾ ਮੌਕਾ ਮਿਲ ਸਕਦਾ। ਜਿਹੜਾ ਪੈਂਤੀਵੇਂ ਦਿਨ ਫੁੱਲ ਆਉਣਾ ਹੈਗਾ, ਉਹਨੇ ਸੱਤਰਵੇਂ ਦਿਨ ਫਲੀ ਨੇ ਪੱਕ ਕੇ ਕਾਲੇ ਰੰਗ ਦਾ ਹੋ ਜਾਣਾ। ਉਹਨੂੰ ਤੁਸੀਂ ਹੱਥੀਂ ਤੋੜ ਲਵੋ, ਕਮੈਨ ਦੇ ਨਾਲ ਵਾਢੀ ਕਰ ਲਵੋ, ਤਾਂ ਸ ਕੋਈ ਸੰਭਾਵਨਾ ਜਾਪਦੀ ਹੈਗੀ ਆ। ਜੁਲਾਈ ਦੇ ਮਹੀਨੇ ਦੇ ਵਿੱਚ ਬੱਦਲਵਾਈ ਰਹਿ ਗਈ, ਝੜੀ ਲੱਗ ਗਈ, ਚਾਰ ਦਿਨ ਲਗਾਤਾਰ ਮੀਂਹ ਪਈ ਗਿਆ, ਅੱਜ ਬੱਦਲਵਾਈ ਆ, ਰਾਤ ਨੂੰ ਇੰਨਾ ਮੀਂਹ ਪੈ ਗਿਆ ਕਿ ਵੱਟਾਂ ਨਾ ਲੱਭੀਆਂ ਲੱਭਣ, ਤਾਂ ਉੱਥੇ ਫਿਰ ਤੁਹਾਡੀ ਇਹ ਕਿਸੇ ਕੰਮ ਨਹੀਂ ਆਉਣੀ ਹੈਗੀ। ਸਾਰੀ ਮੂੰਗੀ ਐਂਡ ਜੂਨ ਵਾਲੀ ਤੇ ਪੂਰੀ ਜੁਲਾਈ ਵਾਲੀ ਖਤਰੇ 'ਚ ਰਹਿੰਦੀ ਹੈਗੀ ਆ। ਹਰੀ ਖਾਦ ਬਣ ਜੂਗੀ, ਹਰੀ ਖਾਦ ਤੋਂ ਕੋਈ ਦੋ ਰਾਇਵਾਂ ਨਹੀਂ ਹੈਗੀਆਂ। ਪਰ ਮੂੰਗੀ ਦੇ ਉੱਤੇ ਗਰੋਥ ਦੇ ਲਈ ਤੁਸੀਂ ਵਰਤਣਾ ਹੈਗਾ ਤਾਂ ਫੁੱਲ ਆਉਣ ਤੋਂ ਪਹਿਲਾਂ, ਚਾਲੀ ਦਿਨ ਤੋਂ ਪਹਿਲਾਂ ਪਹਿਲਾਂ ਜ਼ੀਰੋ ਬਵੰਜਾ ਚੌਂਤੀ ਇੱਕ ਕਿਲੋ ਵਰਤਿਆ ਜਾ ਸਕਦਾ ਹੈਗਾ। ਫੁੱਲ ਆਉਣ ਦੇ ਉੱਤੇ ਤੁਸੀਂ ਜ਼ੀਰੋ ਤੇਰਾਂ ਜ਼ੀਰੋ ਪੰਤਾਲੀ ਡੇਢ ਕਿਲੋ ਪ੍ਰਤੀ ਸੌ ਲੀਟਰ ਪਾਣੀ ਸਪਰੇਅ ਕਰ ਸਕਦੇ ਹੋ। ਫਲੀਆਂ ਆਈਆਂ ਹੋਈਆਂ ਤੇ ਤੁਸੀਂ ਇੱਕ ਕਿਲੋ ਜ਼ੀਰੋ ਜ਼ੀਰੋ ਪੰਜਾਹ ਸਪਰੇਅ ਕਰ ਸਕਦੇ ਹੈਗੇ ਹੋ। ਪਰ ਇਹ ਨਹੀਂ ਹੈਗਾ ਕਿ ਮੂੰਗੀ ਦੇ ਉੱਤੇ ਤੁਸੀਂ ਕੋਈ ਨਾਨ ਸਿਲੈਕਟਿਵ ਹਰਬੀਸਾਈਡ ਕਰਕੇ ਇਹਨੂੰ ਤੁਸੀਂ ਵੱਢੋ, ਇਸ ਤਰ੍ਹਾਂ ਕਰਨ ਦੀ ਜ਼ਰੂਰਤ ਨਹੀਂ। ਉਹ ਤੇ ਇੱਕ ਸਪੈਸ਼ਲ ਵੀਡੀਓ ਕਰ ਲਾਂਗੇ ਜਿਹੜੇ ਵੀ ਵੀਰਾਂ ਦੀ ਮੂੰਗੀ ਮਿਡ ਜੂਨ ਦੇ ਵਿੱਚ ਕਟਾਈ ਹੋਵੇਗੀ ਜਾਂ ਸਟਾਰਟਿੰਗ ਜੂਨ ਦੇ ਵਿੱਚ। ਪਰ ਅੱਜ ਦੇ ਸਮੇਂ ਇਸ ਨੂੰ ਸਕਿੰਗ ਪੈਸਟ ਤੋਂ ਬਚਾਉਣ ਦੀ ਜ਼ਰੂਰਤ ਹੈਗੀ ਹੈ, ਜਿਹਦੇ ਕਰਕੇ ਵਾਇਰਸ ਫੈਲਦਾ ਹੈਗਾ ਤੇ ਇਸੇ ਕਰਕੇ ਨਰਮੇ ਵਾਲੇ ਏਰੀਏ 'ਚ ਇਹਨੂੰ ਵਰਜਿਆ ਜਾਂਦਾ ਹੈਗਾ ਕਿ ਜਦੋਂ ਮੂੰਗੀ ਦੀ ਫਸਲ ਵੱਢੀ ਜਾਊਗੀ, ਖੇਤਾਂ ਵਿੱਚ ਝੋਨੇ ਦੀ ਤੇ ਨਰਮੇ ਦੀ ਫਸਲ ਹੋਊਗੀ। ਝੋਨੇ ਨੂੰ ਤਾਂ ਸਕਿੰਗ ਪੈਸਟ ਉਸ ਅਵਸਥਾ 'ਚ ਨਹੀਂ ਆਉਂਦਾ ਹੈਗਾ ਤੇ ਉਦੋਂ ਨਰਮੇ ਨੂੰ ਆਉਂਦਾ ਹੈਗਾ। ਇਸੇ ਕਰਕੇ ਉਹੀ ਵਾਇਰਸ ਵਾਲੇ ਪੈਸਟ ਆ ਜਿਹੜੇ ਉਹ ਨਰਮੇ ਦੇ ਉੱਤੇ ਜਾਂਦੇ ਹੈਗੇ, ਤਾਂ ਉਹਦੇ ਵਿੱਚ ਇੱਕਦਮ ਪੈਸਟਾਂ ਦਾ ਹਮਲਾ ਵੱਧ ਜਾਂਦਾ ਹੈਗਾ, ਰਸ ਚੂਸ ਕੀੜਿਆਂ ਦਾ, ਤਾਂ ਇਸ ਕਰਕੇ ਉਸ ਏਰੀਏ ਦੇ ਵਿੱਚ ਇਹਨੂੰ ਲਾਉਣਾ ਵਰਜਿਆ ਜਾਂਦਾ ਹੈਗਾ। ਜੇਕਰ ਤੁਹਾਡੇ ਖੇਤਾਂ ਦੇ ਵਿੱਚ ਫਸਲ ਲੱਗੀ ਹੋਈ ਆ ਤਾਂ ਹੁਣੀ ਆਪਦੇ ਖੇਤਾਂ ਦਾ ਦੌਰਾ ਕਰਕੇ ਥੋੜ੍ਹੀ ਸਕਰੀਨਿੰਗ ਕਰ ਲਓ ਤੇ ਸਮੇਂ ਸਿਰ ਫੈਸਲਾ ਲੈ ਲਓ। ਇੰਸਟਾਗ੍ਰਾਮ, ਯੂਟਿਊਬ ਤੇ ਬਣੇ ਰਹੋ। ਮਿਲਦੇ ਆ ਕਿਸੇ ਹੋਰ ਛੋਟੀ ਵੱਡੀ ਵੀਡੀਓ 'ਚ। ਬਹੁਤ ਧੰਨਵਾਦ।